ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਮਾਲ ਬਾਈ ਕੋਲੇ ਸਾਰੇ ਹੀ ਚੰਗਾ ਨੇ, ਦੋ ਨੀਲੀ ਰਾਵੀ ਆ ਦੇਖ ਸਕਦੇ ਬਾਈ, ਬਰੀਡ ਬਹੁਤ ਚੰਗੀ ਆ ਬਾਈ ਕੋਲੇ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਆਪਣਾ ਸਤਨਾਮ ਸਿੰਘ, ਪਿੰਡ ਦੇੜਕਾ, ਢਾਲੀ ਵਾਲਿਆਂ ਦੀ ਸੱਥ ਵੱਜਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜ਼ਿਲ੍ਹਾ ਬਾਈ ਆਪਣਾ ਲੁਧਿਆਣਾ, ਤਹਿਸੀਲ ਜਗਰਾਉਂ।
ਲੁਧਿਆਣਾ, ਤਹਿਸੀਲ ਜਗਰਾਉਂ।
ਹਾਂ,
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
9876533483 ਵੀਰੇ।
ਠੀਕ ਹੈ ਬਾਈ। ਬਾਈ ਜਿਹੜੀ ਇਹ ਮੱਝ ਦੇ ਨੇ ਆਪਣੇ ਘਰ ਦੀ ਹੈ?
ਹਾਂ, ਘਰ ਦੀ ਮੱਝ ਆ ਬਾਈ ਇਹ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਵੀਰੇ ਸੂਣਾ।
ਕਿੰਨੇ ਦਿਨ ਲੈਂਦੀ ਹੈ?
ਇਹ ਬਸ ਲੈਂਦੀ ਆ ਹਫ਼ਤਾ ਕੁ ਮਸਾਂ ਲੈਂਦੀ ਆ ਵੀਰੇ।
ਹਫ਼ਤਾ ਕੁ ਲੈਂਦੀ ਆ।
ਹਾਂ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਵੀਰੇ ਪਹਿਲੇ ਸੂਏ ਦੇ ਥੱਲੋਂ 12 ਲੀਟਰ ਚੋਇਆ ਆਪਾਂ।
12 ਲੀਟਰ ਚ ਹੋਇਆ।
ਹਾਂ, ਪੂਰੀ ਠੰਡੀ ਸੀਲ ਆ।
ਠੰਡੀ ਆ ਵਧੀਆ? ਚਵਾਈ ਚੁਵਾਈ ਕਿਵੇਂ ਸੀ?
ਹਾਂ, ਪੂਰੀ ਵਧੀਆ। ਹਾਂ, ਪੋਲੀ ਧਾਰ ਵੀ ਪੋਲੀ ਆ ਪੂਰੀ, ਤੇ ਫੈਂਟ ਫੂੰਟ ਵੀ ਪੂਰੀ ਚੋਟੀ ਦੀ ਆਉਂਦੀ ਆ ਐਨ।
ਠੀਕ ਆ ਬਾਈ। ਲੈ ਠੀਕ ਆ ਬਾਈ। ਕੱਦ ਫੁੱਲ ਚੰਗਾ ਬਾਈ, ਲੰਮੀ ਲੁੰਮੀ ਦੇਖੋ ਬਹੁਤ ਆ। ਸਿੰਗ ਕੁਆਲਿਟੀ ਦਿਖਾਉਂਦੇ ਆ, ਸਿੰਗ ਬਹੁਤ ਚੰਗਾ ਕਰਮ ਵਾਲੀ ਦਾ ਦੇਖੋ। ਫੇਸ ਬੜਾ ਪਿਆਰਾ, ਦੁੱਧ ਵਾਲੀ ਮੱਝ ਆ ਬਾਈ, ਥਣ ਬਹੁਤ ਚੰਗਾ, ਲੇਵਾ ਮੌਕੇ ਤੇ ਜ਼ਿਆਦੇ ਬਣਾਉਂਦੀ ਹੋਊ ਹਨਾ।
ਹਾਂ ਜਮਾ ਵੀਰੇ, ਦਿਨਾਂ ਤੇ ਆ ਕੇ ਕਹਿਣਾ ਬਣਾਉਂਦੀ ਆ।
ਸਹੀ ਗੱਲ ਆ। ਥਣ ਬਹੁਤ ਚੰਗਾ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਕੱਦ ਬਈ ਫੁੱਲ ਚੰਗਾ, ਰਾਜੀ ਆ, ਸਮੀ ਭਲੀ ਆ, ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਈ।
ਹਾਂ, ਘਰ ਦੀ ਝੋਟੀ ਆ ਬਾਈ ਆਪਣੀ ਪਾਲੀ ਹੋਈ।
ਕੀ ਮੁੱਲ ਆ ਬਾਈ ਜਾਇਜ਼ ਜਰਾ? ਥੋੜੀ ਡਰਦੀ ਆ ਹਨਾ, ਕੋਈ ਚੱਕਰ ਨੀ। ਤੋਰਾ ਤਾਰਾ ਚੰਗਾ ਬਈ ਤੇ ਕੱਦ ਵਿੱਟ ਚੰਗਾ, ਰਾਜੀ ਰੂਜੀ ਫੁੱਲ ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ, ਤੋਰੇ ਤਾਰੇ ਦੀ ਸਾਫ ਆਰਡਰ ਦੇਖੋ ਬਈ। ਢਿੱਲਾਂ ਦੱਸਦੀਆਂ ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਆਪਾਂ ਇਹਦਾ ਫੋਨ ਤੇ ਹੀ ਕਰਾਂਗੇ।
ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਹੀ ਕਰਾਂਗੇ ਬਾਈ ਮੁੱਲ ਆਪਾਂ, ਕੋਈ ਬਾਹਲਾ ਨਹੀਂ ਕਰਦੇ।
ਠੀਕ ਆ ਬਾਈ, ਓਕੇ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਢਿੱਲਾਂ ਦੇਖੋ ਬਈ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਇਹਨੇ ਮੌਕੇ ਤੇ ਕੱਢ ਲੈਣੀਆਂ ਨੇ। ਫਿਰ ਸੋਹਣਾ ਲੇਵਾ ਬਣਾ ਕੇ ਨਾ ਗਾਵਾਂ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਨਾ। ਦੇਖੋ ਗਾੜੀ ਗੂੜੀ ਪੂਰੀ ਚੰਗੀ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।